ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਮਰਨਾਥ ਐ ਨਿਵਾਜ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਵਾਸਤੇ ਫਿਰ ਲੈ ਕੇ ਆਏ ਹਾਂ ਕਢਾਈ ਵਾਲੇ ਸੋਹਣੇ ਸੋਹਣੇ ਸੂਟ। ਉਮੀਦ ਕਰਦੀ ਹਾਂ ਵੀ ਤੁਹਾਨੂੰ ਇਹ ਪਸੰਦ ਆਉਣਗੇ। ਜਿਸ ਕਿਸੇ ਨੇ ਵੀ ਤੁਹਾਨੂੰ ਤੁਸੀਂ ਕਰਵਾਉਣੇ ਹੋਣ ਤਾਂ ਤੁਸੀਂ ਆਰਡਰ ਕਰ ਸਕਦੇ ਹੋਗੇ, ਠੀਕ ਹੈ। ਤੇ ਇਹ ਜੇ ਤੁਸੀਂ ਸਟੱਫ ਵੀ ਮੰਗਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਉਹ ਮੰਗਵਾ ਸਕਦੇ ਹੋ। ਜੋ ਆਪਾਂ ਹੁਣ ਤੁਹਾਨੂੰ ਦਿਖਾਉਣੇ ਆ ਸੂਟ ਜਿਹੜੇ ਕਿ ਆਪਣੇ ਕੋਲੇ ਵਰਕ ਹੋ ਕੇ ਆਏ ਹੋਏ ਨੇ। ਹਾਂਜੀ, ਇਹ ਹੈਗਾ ਆਪਣੇ ਕੋਲੇ ਪਹਿਲਾ ਸੂਟ। ਦੇਖੋ, ਆਲ ਓਵਰ ਸੂਟ ਹੈ, ਗਰਮੀਆਂ ਦਾ ਸਟੱਫ ਹੈਗਾ, ਕਾਟਨ ਦਾ ਸੂਟ ਹੈ, ਠੀਕ ਹੈ। ਇਹ ਜਿਹੜਾ ਫੈਬਰਿਕ ਹੈਗਾ ਇਹ ਮਫਤਲਾਲ ਦਾ ਬ੍ਰਾਂਡ, ਠੀਕ ਹੈ। ਇਸ ਤਰ੍ਹਾਂ ਇਹ ਕੱਟ ਵਰਕ, ਇਸ ਤਰ੍ਹਾਂ ਇਹ ਕੱਟ ਵਰਕ ਕਰਕੇ ਚਾਕ ਤੇ ਘੇਰੇ ਤੇ ਤੇ ਇਸ ਤਰ੍ਹਾਂ ਇਹ ਕਾਰਨਰ ਤੇ ਫੁੱਲ ਪਾਏ ਹੋਏ ਨੇ, ਠੀਕ ਹੈ। ਇਹ ਜਿਹੜਾ ਕੱਟ ਵਰਕ ਕੀਤਾ ਇਹ ਅੱਗੇ ਪਿੱਛੇ ਕੀਤਾ ਹੈਗਾ ਦੋਨਾਂ ਸਾਈਡਾਂ ਤੇ, ਅੱਗੇ ਵਾਲੇ ਪਾਸੇ ਤੇ ਪਿੱਛੇ ਵਾਲੇ ਪਾਸੇ, ਠੀਕ ਹੈ। ਤੇ ਇਹ ਜਿਹੜਾ ਹੈਗਾ ਇਹ ਬਾਹਾਂ ਦਾ ਵਰਕ ਹੈ। ਗਰਮੀਆਂ ਦੇ ਵਿੱਚ ਜਿਹੜੇ ਹਲਕੇ ਜਿਹੇ ਵਰਕ ਹੀ ਸੋਹਣੇ ਲੱਗਦੇ ਹੈਗੇ, ਠੀਕ ਹੈ। ਇਹ ਦੇਖੋ, ਇਸ ਤਰ੍ਹਾਂ ਪਿੰਕ ਦਾ ਆਪਾਂ ਕੰਟਰਾਸਟ ਕੀਤਾ ਹੋਇਆ ਕੱਟ ਵਰਕ ਦੇ ਕੇ, ਤੇ ਵਿੱਚ ਇਹਦੇ ਜਿਹੜੇ ਵੀ ਕਲਰ ਹੈਗੇ ਆ, ਜਿਵੇਂ ਮੈਂ ਲੈਮਨ ਸ਼ੇਡ ਹੈ ਲਾਈਟ ਜਿਹਾ ਤੇ ਗਾਜਰੀ, ਇਹ ਰੰਗ ਆਪਾਂ ਪਵਾਏ ਹੋਏ ਨੇ, ਆਫ ਵਾਈਟ ਪਵਾਇਆ ਹੋਇਆ, ਠੀਕ ਹੈ ਜੀ। ਜਿਸ ਕਿਸੇ ਨੂੰ ਵੀ ਡਿਜ਼ਾਈਨ ਪਸੰਦ ਆਉਂਦੇ ਆ, ਤੁਸੀਂ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਉਹ ਸਕਰੀਨਸ਼ਾਟ ਲੈ ਕੇ ਤੁਸੀਂ ਦਿੱਤੇ ਹੋਏ ਨੰਬਰ ਤੇ ਭੇਜ ਸਕਦੇ ਹੋ ਤੇ ਆਪਣਾ ਆਰਡਰ ਹੈ ਜਿਹੜਾ ਉਹ ਬੁੱਕ ਕਰਵਾ ਸਕਦੇ ਹੋ। ਜਿਹੜਾ ਵਰਕ ਹੈ ਆਪਣਾ ਉਹ ਪੂਰੀ ਫਿਨਿਸ਼ਿੰਗ ਦੇ ਨਾਲ ਮਿਲੂਗਾ, ਠੀਕ ਹੈ। ਕੋਈ ਵੀ ਐ ਨਹੀਂ ਹੈਗਾ ਵੀ ਧਾਗੇ ਉਧੜ ਜਾਣਗੇ ਜਾਂ ਹੋਰ ਕੁਝ ਹੋ ਜਾਊਗਾ, ਬਿਲਕੁਲ ਸਫਾਈ ਦੇ ਨਾਲ ਹੈ ਜਿਹੜਾ ਆਪਣਾ ਵਰਕ ਉਹ ਹੁੰਦਾ ਹੈ, ਠੀਕ ਹੈ ਜੀ। ਤੇ ਨੈਕਸਟ ਸੂਟ ਹੈਗਾ ਆਪਣੇ ਕੋਲੇ, ਇਹ ਹੈਗਾ ਕਾਟਨ ਦਾ, ਇਹ ਵੀ ਸਟੱਫ ਕਾਟਨ ਦਾ ਹੀ ਹੈ, ਪਲੇਨ। ਇਹਦਾ ਕਲਰ ਹੈਗਾ ਲਾਈਟ ਮਹਿੰਦੀ, ਲਾਈਟ ਜਾਂ ਮਹਿੰਦੀ ਹੈ ਇਹ। ਤੇ ਇਹਦੇ ਤੇ ਆਪਾਂ ਇਸ ਤਰ੍ਹਾਂ ਵਰਕ ਕਰਵਾਇਆ। ਇਹ ਸਾਰੇ ਵਿੱਚ ਦੇਖੋ, ਪਹਿਲਾਂ ਘੇਰੇ ਤੇ ਇਸ ਤਰ੍ਹਾਂ ਲਾਈਨ ਤੇ ਉੱਤੇ ਛੋਟੇ ਛੋਟੇ ਫਲਾਵਰ ਆਉਣਗੇ, ਠੀਕ ਹੈ। ਇਹ ਜਿਹੜਾ ਕਲਰ ਵੀਡੀਓ ਦੇ ਵਿੱਚ ਹੈ ਥੋੜਾ ਜਿਹਾ ਫਰਕ ਆਉਂਦਾ ਹੈ। ਇੱਥੇ ਪਾਕਟ ਆਊਗੀ, ਅੱਜ ਕੱਲ ਪਾਕਟ ਦਾ ਬਹੁਤ ਰਿਵਾਜ ਹੈ। ਦੇਖੋ, ਇਸ ਤਰ੍ਹਾਂ ਇਹਦੇ ਵਿੱਚ ਵਿੱਚ ਫਲਾਰ ਆਉਣਗੇ ਤੇ ਘੇਰੇ ਤੇ ਵਰਕ ਆਊਗਾ ਲਾਈਨ, ਤੇ ਇਸ ਤਰ੍ਹਾਂ ਇਹਦੀਆਂ ਪਾਕਟਸ ਬਣੀਆਂ ਹੋਈਆਂ ਨੇ। ਤੇ ਜੋ ਬਾਹਾਂ ਤੇ ਵਰਕ ਹੈਗਾ ਉਹ ਹੈ ਇਸ ਤਰ੍ਹਾਂ, ਠੀਕ ਹੈ। ਇਹਦੇ ਵਿੱਚ ਵੀ ਆਪਾਂ ਮਜੈਂਟਾ ਕਲਰ ਪਾਇਆ ਹੋਇਆ, ਇੱਕ ਮੈਰੂਨ ਪਾਇਆ ਤੇ ਆਫ ਵਾਈਟ ਹੈ ਤੇ ਗ੍ਰੀਨ ਹੈ। ਠੀਕ ਹੈ, ਇਹ ਵੀ ਕਾਟਨ ਦਾ ਸੂਟ ਹੈ। ਤੁਸੀਂ ਇਸ ਤਰ੍ਹਾਂ ਦਾ ਸੂਟ ਹੈ ਜਿਹੜਾ ਉਹ ਰੈਡੀ ਕਰਵਾ ਸਕਦੇ ਹੋ। ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ ਸੂਟ ਤੁਹਾਨੂੰ ਮਿਲ ਜਾਣਗੇ। ਠੀਕ ਹੈ ਜੀ। ਨੈਕਸਟ ਸੂਟ ਆਪਣੇ ਕੋਲੇ ਹੈਗਾ, ਇਹ ਵੀ ਆਲ ਓਵਰ ਹੈ। ਠੀਕ ਹੈ, ਇਹਦੇ ਵਿੱਚ ਇਸ ਤਰ੍ਹਾਂ ਦਾ ਪ੍ਰਿੰਟ ਹੈ, ਇਸ ਤਰ੍ਹਾਂ ਦਾ ਪ੍ਰਿੰਟ ਹੈ ਤੇ ਆਪਾਂ ਇਹ ਜੋ ਕਲੀਆਂ ਪਵਾਈਆਂ ਨੇ ਗ੍ਰੀਨ ਕਲਰ ਦੀਆਂ ਨੇ ਤੇ ਇਹਦੇ ਵਿੱਚ ਆਪਾਂ ਪੈਚ ਵਰਕ ਕਰਵਾਇਆ। ਦੇਖੋ, ਇਸ ਤਰ੍ਹਾਂ ਮਜੈਂਟਾ ਕਲਰ ਦਾ ਪੈਚ ਲਾ ਕੇ ਤੇ ਵਿੱਚ ਗ੍ਰੀਨ ਪੱਤੀਆਂ ਪਾਈਆਂ ਨੇ, ਪੱਤੇ ਬਣੇ ਹੋਏ ਆ ਇਹ ਤੇ ਵਿੱਚ ਇਹਦੇ ਇਸ ਤਰ੍ਹਾਂ ਗ੍ਰੀਨ ਪੱਤੀਆਂ ਨੇ। ਕੰਮ ਤੁਹਾਨੂੰ ਜਿਹੜਾ ਹੈ ਪੂਰਾ ਸਫਾਈ ਦੇ ਨਾਲ ਮਿਲੂਗਾ, ਕੋਈ ਵੀ ਕੰਪਲੇਂਟ ਨਹੀਂ ਆਉਂਦੀ ਕੰਮ ਦੇ ਵਿੱਚ, ਪੂਰੀ ਸਫਾਈ ਹੋਊਗੀ। ਠੀਕ ਹੈ, ਇਸ ਤਰ੍ਹਾਂ ਦਾ ਵੀ ਆਪਾਂ ਜੇ ਆਪਣੇ ਕੋਲੇ ਕੋਈ ਇਸ ਤਰ੍ਹਾਂ ਦਾ ਪ੍ਰਿੰਟ ਪਿਆ ਜਾਂ ਕੋਈ ਹੋਰ ਪ੍ਰਿੰਟ ਪਿਆ ਤਾਂ ਆਪਾਂ ਇਸ ਤਰ੍ਹਾਂ ਵਰਕ ਕਰਵਾ ਸਕਦੇ ਹਾਂ, ਉਹਨੂੰ ਹਾਈਲਾਈਟ ਕਰਵਾ ਸਕਦੇ ਹਾਂ। ਠੀਕ ਹੈ ਜੀ। ਤੇ ਇਹਦੀਆਂ ਬਾਹਾਂ ਦਾ ਕੰਮ ਹੈਗਾ ਇਸ ਤਰ੍ਹਾਂ, ਬਾਹਾਂ ਤੇ ਜਿਗ ਜੈਗ ਪਾ ਕੇ ਤੇ ਇਸ ਤਰ੍ਹਾਂ ਇੱਕ ਪੱਤਾ ਪਾਇਆ ਹੋਇਆ, ਪੈਚ ਲਾਇਆ ਹੋਇਆ। ਠੀਕ ਹੈ, ਇਹ ਵੀ ਕਾਟਨ ਦਾ ਸੂਟ ਹੈਗਾ। ਕੋਈ ਵੀ ਡਿਜ਼ਾਈਨ ਤੁਸੀਂ ਆਪਣਾ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਉਹ ਵੀ ਫੋਟੋ ਭੇਜ ਸਕਦੇ ਹੋ ਤੇ ਜਿਹੜੇ ਪ੍ਰਾਈਸ ਹੋਣਗੇ ਪੂਰੇ ਰੀਜ਼ਨੇਬਲ ਹੋਣਗੇ। ਨੈਕਸਟ ਸੂਟ ਹੈ ਆਪਣੇ ਕੋਲ ਹੈਗਾ, ਇਹ ਮਹਿੰਦੀ ਕਲਰ ਦਾ ਸੂਟ ਹੈ। ਜਿਹੜਾ ਉਹ ਪਹਿਲਾਂ ਦਿਖਾਇਆ ਸੀ ਉਹ ਪਾਕਟ ਵਾਲਾ, ਉਹ ਥੋੜਾ ਜਿਹਾ ਲਾਈਟ ਸੀਗਾ, ਇਹ ਥੋੜਾ ਜਿਹਾ ਉਸ ਤੋਂ ਡਾਰਕ ਹੈ। ਠੀਕ ਹੈ, ਤੇ ਇਹਦੇ ਵਿੱਚ ਆਪਾਂ ਡਿਜ਼ਾਈਨਿੰਗ ਕੀਤੀ ਹੋਈ ਹੈ ਥੋੜੀ ਜਿਹੀ। ਦੇਖੋ, ਇਸ ਤਰ੍ਹਾਂ ਵੀ ਤੁਸੀਂ ਵੱਖਰਾ ਜਿਹਾ ਡਿਜ਼ਾਈਨ ਬਣਾ ਸਕਦੇ ਹੋ। ਪਹਿਲਾਂ ਆਪਾਂ ਇੱਥੇ ਪਿੰਟੈਕਸ ਪਾਈਆਂ ਨੇ ਵਿਚਾਲੇ। ਇਹ ਇਹ ਜਿਹੜੇ ਡੱਬੇ ਹੈਗੇ ਇਹਦੇ ਵਿੱਚ ਇਹਦੇ ਆਸੇ-ਪਾਸੇ ਆਪਾਂ ਡਾਇਮੰਡ ਸ਼ੇਪ ਦੇ ਪਿੰਟੈਕਸ ਪਾਏ ਹੋਏ ਨੇ। ਠੀਕ ਹੈ, ਇਹਦੀ ਵੀਡੀਓ ਵੀ ਮੈਂ ਤੁਹਾਨੂੰ ਬਾਅਦ ਚ ਦੇਵਾਂਗੀ, ਜਦੋਂ ਇਹ ਆਪਾਂ ਸੂਟ ਰੈਡੀ ਕੀਤਾ ਉਦੋਂ ਇਹਦੀ ਵੀਡੀਓ ਮੈਂ ਤੁਹਾਨੂੰ ਦੇਵਾਂਗੀ। ਠੀਕ ਹੈ, ਇਹਦੇ ਵਿੱਚ ਪਹਿਲਾਂ ਇਹ ਡਾਇਮੰਡ ਦੇ ਡਾਇਮੰਡ ਦੇ ਪਿੰਟੈਕਸ ਪਾ ਕੇ ਵਿੱਚ ਵਿੱਚ ਆਪਾਂ ਇਹਦੇ ਇਹ ਫਲਾਰ ਪਾਏ ਹੋਏ ਨੇ। ਪਤਾ ਨਹੀਂ ਵੀਡੀਓ ਦੇ ਵਿੱਚ ਦਿੰਦਾ ਕਿ ਨਹੀਂ ਪਿੰਟੈਕਸ, ਪਰ ਇਹ ਪਿੰਟੈਕਸ ਪਾਈਆਂ ਹੋਈਆਂ ਨੇ ਤੇ ਵਿੱਚ ਫਲਾਰ ਹੈ। ਠੀਕ ਹੈ, ਤੇ ਫਲਾਰ ਹੈਗਾ ਇਹਦਾ ਨੇਵੀ ਬਲੂ ਕਲਰ ਨਾਲ ਆਪਾਂ ਇਹਦਾ ਕੰਟਰਾਸਟ ਕੀਤਾ ਹੋਇਆ। ਇਹ ਵੀ ਕਾਟਨ ਦਾ ਸੂਟ ਹੈ ਤੇ ਇਸੇ ਤਰ੍ਹਾਂ ਹੀ ਆਪਾਂ ਬਾਹਾਂ ਤਿਆਰ ਕੀਤੀਆਂ ਨੇ। ਬਾਹਾਂ ਦੇ ਵਿੱਚ ਪਿੰਟੈਕਸ ਨਹੀਂ ਪਾਏ, ਇਹ ਲੇਸਿਸ ਵਗੈਰਾ ਲਗਾ ਕੇ ਆਪਾਂ ਇਹਨੂੰ ਤਿਆਰ ਕਰਾਂਗੇ, ਬਹੁਤ ਸੋਹਣਾ ਤਿਆਰ ਹੋਊਗਾ। ਠੀਕ ਹੈ, ਇਹਦੀ ਵੀਡੀਓ ਆਪਾਂ ਤੁਹਾਨੂੰ ਦੇਵਾਂਗੇ ਇਹ ਸੂਟ ਦੀ ਜਦੋਂ ਆਪਾਂ ਰੈਡੀ ਕੀਤਾ।
ਤੇ ਇਹ ਹੈਗਾ ਇੱਕ ਆਪਣੇ ਕੋਲੇ ਹੋਰ ਚੈੱਕ ਦੇ ਵਿੱਚ, ਤੇ ਇਹਦੇ ਵਿੱਚ ਆਪਾਂ ਘੇਰੇ ਤੇ ਤਿੰਨ ਫੁੱਲ ਪਾਏ ਹੋਏ ਨੇ। ਇਹ ਵੀ ਆਪਾਂ ਕੱਟ ਵਰਕ ਕੀਤਾ ਹੋਇਆ ਹੈਗਾ। ਦੇਖੋ, ਚਾਕਾਂ ਤੇ ਘੇਰੇ ਤੇ ਕੱਟ ਵਰਕ ਕਰਕੇ, ਤੇ ਆਪਾਂ ਘੇਰਾ ਇਹਦਾ ਵੱਡਾ ਸੀਗਾ ਤਾਂ ਕਰਕੇ ਆਪਾਂ ਵਿੱਚ ਇਹਦੇ ਤਿੰਨ ਫੁੱਲ ਪਾਤੇ। ਠੀਕ ਹੈ, ਇਹ ਵੀ ਜਿਹੜਾ ਕੱਟ ਵਰਕ ਹੈ ਉਹ ਅੱਗੇ ਪਿੱਛੇ ਹੋਇਆ ਹੋਇਆ ਹੈਗਾ। ਤੇ ਇਹ ਹੈਗੀਆਂ ਇਹਦੀਆਂ ਬਾਹਾਂ। ਜਿਹੜਾ ਇਹ ਸਟੱਫ ਹੈਗਾ ਇਹ ਪਸ਼ਮੀਨਾ ਹੈ, ਸਿਰਫ ਇਹ ਸਰਦੀ ਵਾਲਾ ਸਟੱਫ ਹੈਗਾ। ਠੀਕ ਹੈ ਜੀ, ਬਾਕੀ ਸਾਰੇ ਜਿਹੜੇ ਸੀਗੇ ਉਹ ਕਾਟਨ ਦੇ ਸੀਗੇ। ਹਾਂਜੀ, ਉਮੀਦ ਕਰਦੇ ਹਾਂ ਤੁਹਾਨੂੰ ਸੂਟ ਪਸੰਦ ਆਏ ਹੋਣਗੇ। ਜੇ ਪਸੰਦ ਆਏ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜੇ ਤੁਸੀਂ ਇਹ ਕੋਈ ਸੂਟ ਇਹਨਾਂ ਦੇ ਵਿੱਚੋਂ ਰੈਡੀ ਕਰਵਾਉਣਾ ਤਾਂ ਤੁਸੀਂ ਉਹ ਸਕਰੀਨਸ਼ਾਟ ਲੈ ਕੇ ਤੁਸੀਂ ਦਿੱਤੇ ਹੋਏ ਨੰਬਰ ਤੇ WhatsApp ਕਰ ਸਕਦੇ ਹੋਗੇ ਤੇ ਆਪਣਾ ਜਿਹੜਾ ਸੂਟ ਆ ਉਹ ਤਿਆਰ ਕਰਵਾ ਸਕਦੇ ਹੋ। ਠੀਕ ਹੈ ਜੀ, ਮਿਲਦੇ ਹਾਂ ਫਿਰ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।